ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਰੇਲ ਗੱਡੀਆਂ ਨਹੀਂ ਦੇਖੀਆਂ ਤਾਂ ਤੁਸੀਂ ਕੁਝ ਵੀ ਨਹੀਂ ਦੇਖਿਆ। ਜਾਪਾਨ ਦੇ ਕੁਝ ਇਹੋ ਜਿਹੇ ਰੇਲਵੇ ਟਰੈਕ ਜਿਨ੍ਹਾਂ ਉੱਤੇ ਦੁਨੀਆ ਦੀਆਂ ਸਭ ਤੋਂ ਤੇਜ਼ ਰੇਲ ਗੱਡੀਆਂ ਦੌੜਦੀਆਂ ਨੇ। ਅੱਜ ਤੁਹਾਨੂੰ ਅਸੀਂ ਦੁਨੀਆ ਦੀਆਂ ਕੁਝ ਪੰਜ ਰੇਲ ਗੱਡੀਆਂ ਬਾਰੇ ਦੱਸਣ ਜਾ ਰਹੇ ਹਾਂ ਜਿਨ੍ਹਾਂ ਬਾਰੇ ਤੁਸੀਂ ਸ਼ਾਇਦ ਹੀ ਸੁਣਿਆ ਹੋਵੇ। ਜੇਕਰ ਤੁਸੀਂ ਭਾਰਤ ਦੇ ਵਿੱਚ ਬੱਸਾਂ ਦੀ ਭੀੜ ਦੇਖੀ ਹੈ ਤਾਂ ਤੁਸੀਂ ਇਹ ਰੇਲ ਗੱਡੀ ਦੀ ਭੀੜ ਦੇਖ ਕੇ ਹੈਰਾਨ ਹੋ ਜਾਵੋਗੇ। ਇਹ ਬੰਗਲਾਦੇਸ਼ ਦੀਆਂ ਟ੍ਰੇਨਾਂ ਹਨ। ਅਸਲ ਵਿੱਚ ਇਹ ਛੋਟੇ ਜਿਹੇ ਦੇਸ਼ ਦੀ ਆਬਾਦੀ ਸੋਲਾਂ ਕਰੋੜ ਤੋਂ ਜ਼ਿਆਦਾ ਹੈ, ਜਿਸ ਕਰਕੇ ਇਹਨਾਂ ਟ੍ਰੇਨਾਂ ਵਿੱਚ ਬਹੁਤ ਹੀ ਜ਼ਿਆਦਾ ਭੀੜ ਹੋ ਜਾਂਦੀ ਹੈ। ਇਹਨਾਂ ਰੇਲ ਗੱਡੀਆਂ ਵਿੱਚ ਜਿੱਥੇ ਲੋਕਾਂ ਨੂੰ ਜਗ੍ਹਾ ਮਿਲਦੀ ਹੈ ਉੱਥੇ ਹੀ ਉਹ ਬਹਿ ਜਾਂਦੇ ਨੇ, ਭਾਵੇਂ ਉਹ ਛੱਤ ਹੋਵੇ ਅਤੇ ਭਾਵੇਂ ਉਹ ਅੰਦਰ। ਇਹਨਾਂ ਦੀਆਂ ਰੇਲ ਗੱਡੀਆਂ ਦੇ ਵਿੱਚ ਟਿਕਟ ਚੈੱਕਰ ਤੱਕ ਨਹੀਂ ਹੁੰਦੇ। ਚੌਥੇ ਨੰਬਰ ਤੇ ਜੋ ਟ੍ਰੇਨ ਆਉਂਦੀ ਹੈ ਉਹ ਹੈ ਜਰਮਨੀ ਦੇ ਵਿੱਚ। ਉੱਨੀ ਸੌ ਅਠੱਤੀ ਦੇ ਵਿੱਚ ਇਹ ਟ੍ਰੇਨ ਬਣਾਈ ਗਈ, ਜੋ ਉਸ ਸਮੇਂ ਸਭ ਤੋਂ ਜ਼ਿਆਦਾ ਤੇਜ਼ ਭੱਜਦੀ ਸੀ। ਉਸ ਦੀ ਸਪੀਡ ਦੋ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੋਂ ਵੀ ਜ਼ਿਆਦਾ ਸੀ। ਇਸ ਟ੍ਰੇਨ ਦਾ ਨਾਂ ਰੇਲਵੇ ਜ਼ਿਪਲਿਨ ਸੀ। ਇਸ ਰੇਲ ਗੱਡੀ ਦੀ ਸਪੀਡ ਦਾ ਰਿਕਾਰਡ ਅਗਲੇ ਤੀਹ ਸਾਲਾਂ ਤੱਕ ਕੋਈ ਵੀ ਰੇਲ ਗੱਡੀ ਨਹੀਂ ਤੋੜ ਸਕੀ। ਤੀਜੇ ਨੰਬਰ ਤੇ ਆਉਂਦੀ ਹੈ ਦੋ ਹਜ਼ਾਰ ਤਿੰਨ ਦੇ ਵਿੱਚ ਬਣੀ ਦੁਨੀਆ ਦੀ ਸਭ ਤੋਂ ਲੰਬੀ ਟ੍ਰੇਨ। ਇਸ ਦਾ ਨਿਰਮਾਣ ਆਸਟ੍ਰੇਲੀਆ ਦੇ ਵਿੱਚ ਹੋਇਆ ਸੀ। ਇਸ ਦੀ ਵਰਤੋਂ ਦੂਰ ਜਗ੍ਹਾਵਾਂ ਤੋਂ ਕੋਇਲੇ ਨੂੰ ਲਿਆਉਣ ਅਤੇ ਲਿਜਾਣ ਲਈ ਵਰਤਿਆ ਜਾਂਦਾ ਸੀ। ਇੱਕੀ ਜੂਨ ਦੋ ਹਜ਼ਾਰ ਇੱਕ ਦੇ ਵਿੱਚ ਇਸ ਟ੍ਰੇਨ ਨੇ ਸਭ ਤੋਂ ਜ਼ਿਆਦਾ ਵਜ਼ਨ ਢੋਣ ਦਾ ਵਰਲਡ ਰਿਕਾਰਡ ਬਣਾਇਆ ਸੀ। ਇਸ ਦੀ ਲੰਬਾਈ ਚਾਰ ਹਜ਼ਾਰ ਅੱਠ ਸੌ ਅਠਾਹਠ ਮੀਲ ਤੱਕ ਹੈ। ਦੂਸਰੇ ਨੰਬਰ ਤੇ ਆਉਂਦੀ ਹੈ ਇਹ ਟ੍ਰੇਨ। ਇਸ ਟ੍ਰੇਨ ਨੂੰ ਬਰਫ਼ ਹਟਾਉਣ ਵਾਲੀ ਟ੍ਰੇਨ ਵੀ ਕਿਹਾ ਜਾਂਦਾ ਹੈ। ਇਸ ਟ੍ਰੇਨ ਦੀ ਵਰਤੋਂ ਉਹ ਜਗ੍ਹਾ ਉੱਤੇ ਹੀ ਕੀਤੀ ਜਾਂਦੀ ਹੈ ਜਿਨ੍ਹਾਂ ਜਗ੍ਹਾ ਉੱਤੇ ਰੇਲਵੇ ਟਰੈਕ ਬਰਫ਼ ਨਾਲ ਢਕਿਆ ਜਾਂਦਾ ਹੈ। ਸਭ ਤੋਂ ਪਹਿਲਾਂ ਅਜਿਹੀ ਟ੍ਰੇਨ ਅਠਾਰਾਂ ਸੌ ਨੱਬੇ ਦੇ ਵਿੱਚ ਚਲਾਈ ਗਈ। ਪਹਿਲੇ ਨੰਬਰ ਤੇ ਆਉਂਦੀ ਹੈ ਦੁਨੀਆ ਦੀ ਸਭ ਤੋਂ ਪੁਰਾਣੀ ਟ੍ਰੇਨ ਫੈਰੀ ਕੁਈਨ। ਇਹ ਅੱਜ ਵੀ ਯਾਤਰੀਆਂ ਨੂੰ ਢੋਂਦੀ ਹੈ। ਇਹ ਸਿਰਫ ਭਾਫ ਦੀ ਸ਼ਕਤੀ ਨਾਲ ਹੀ ਚੱਲਦੀ ਹੈ। ਇਹ ਟ੍ਰੇਨ ਦੀ ਨਕਲ ਕਈ ਹਾਲੀਵੁੱਡ ਫਿਲਮਾਂ ਦੇ ਵਿੱਚ ਵੀ ਦਿਖਾਈ ਗਈ ਹੈ। ਇਹ ਟ੍ਰੇਨ ਕੁਝ ਖਾਸ ਮੌਕਿਆਂ ਉੱਤੇ ਹੀ ਚਲਾਈ ਜਾਂਦੀ ਹੈ। ਇਸ ਨੂੰ ਲੋਕ ਚੱਲਦਾ ਫਿਰਦਾ ਮਿਊਜ਼ੀਅਮ ਵੀ ਕਹਿੰਦੇ ਹਨ। ਇਹ ਸੀ ਦੁਨੀਆ ਦੀਆਂ ਪੰਜ ਟ੍ਰੇਨਾਂ ਜੋ ਤੁਸੀਂ ਸ਼ਾਇਦ ਹੀ ਇਹਨਾਂ ਬਾਰੇ ਸੁਣਿਆ ਹੋਵੇ। ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ।